ਕਹਿੰਦਾ, अब समझा मैं तेरे रुखसार पे ये तिनका मतलब। ਅੱਜ ਜਾ ਕੇ ਪਤਾ ਲੱਗਿਆ।
ਮਾਰੋ ਮੁੰਡਿਓ ਮਾਰੋ, ਆਹ ਮਾਰੋ ਮੁੰਡਿਓ।
अब समझा तेरे रुखसार पे ये तिनका मतलब, खुदा ने दौलत हुस्न पे दरबान बैठा रखा है। Thank you ji, thank you so much.
ਆਪਣੇ ਹੀ ਵਿਆਹ ਦੇ ਵਿੱਚ ਲਾੜੇ ਨੇ ਫੜਿਆ ਮਾਈਕ ਤੇ ਕੱਢੀਆਂ ਰੜਕਾਂ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਮੁੰਡੇ ਨੇ ਆਪਣੇ ਹੀ ਵਿਆਹ ਦੇ ਵਿੱਚ ਪਾਈ ਬੋਲੀ ਤੇ ਸੱਜ ਵਿਆਹੀ ਦਾ ਕੀਤਾ ਦਿਲ ਖੁਸ਼। ਜਿੱਥੇ ਕਿ ਦੋਸਤੋ ਦੇਖਿਆ ਜਾਂਦਾ ਹੈ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ, ਤੇ ਉਸੇ ਚਾਅ ਨੂੰ ਲੈ ਕੇ ਜਦੋਂ ਮੁੰਡਾ ਸ਼ਗਨ ਤੋਂ ਬਾਅਦ ਸਟੇਜ ਉੱਪਰ ਨੱਚਣ ਆਏ ਤਾਂ ਮੁੰਡੇ ਨੇ ਕੱਢੀ ਆਪਣੇ ਮਨ ਦੀ ਭੜਾਸ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਝਲਕ ਦਿਖਾ।
ਮਾਰੋ ਮੁੰਡਿਓ ਮਾਰੋ, ਆਹ ਮਾਰੋ ਮੁੰਡਿਓ।
अब समझा तेरे रुखसार पे ये तिनका मतलब, खुदा ने दौलत हुस्न पे दरबान बैठा रखा है। Thank you ji, thank you so much.